ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਲਓ ਜੀ, ਇੱਥੇ ਮੈਂ ਦਿਖਾ ਰਹੀ ਸੀਗੀ ਹਨਾ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਪਹਿਲਾਂ ਜਿਹੜੀਆਂ ਡੈਕੋਰੇਸ਼ਨ ਦਾ ਕੰਮ ਕਰਦੀਆਂ ਸੀ ਹਨਾ। ਮੋਸਟਲੀ ਨਾ ਮਤਲਬ ਜ਼ਿਆਦਾਤਰ ਸਾਡੇ ਕੋਲ ਕੀ ਹੁੰਦਾ ਸੀਗਾ ਵੀ ਸੀਨਰੀਆਂ ਹੁੰਦੀਆਂ ਸੀ, ਫਲਾਵਰ ਹੁੰਦੇ ਸੀ, ਫਲਾਵਰ ਪੋਟ ਵੀ ਅਸੀਂ ਘਰੇ ਬਣਾਉਂਦੇ ਹੁੰਦੇ ਸੀ ਹਨਾ। ਬਹੁਤ ਜ਼ਿਆਦਾ ਟ੍ਰੈਂਡ ਹੁੰਦਾ ਸੀਗਾ ਵੀ ਐਵੇਂ ਕੱਢ ਕੇ ਨਾ ਵੀ ਕਢਾਈ ਕਰਕੇ ਤੇ ਉਹਨਾਂ ਨੂੰ ਸੀਨਰੀ ਦੇ ਵਿੱਚ, ਫਰੇਮ ਦੇ ਵਿੱਚ ਜੜਾਉਣ ਦਾ ਕੰਮ ਹੁੰਦਾ ਸੀ ਤੇ ਉੱਤੋਂ ਅਸੀਂ ਸ਼ੀਸ਼ੇ ਲਵਾਉਂਦੇ ਹੁੰਦੇ ਸੀ ਵੀ ਇਹ ਖਰਾਬ ਨਾ ਹੋਵੇ ਹਨਾ। ਤੇ ਇਹ ਵੀ ਮੈਨੂੰ ਨਾ ਹੁਣ ਘਰ ਦੀਆਂ ਸਫਾਈਆਂ ਦੇ ਵਿੱਚ, ਜਿਵੇਂ ਤੁਹਾਨੂੰ ਪਤਾ ਮਿਸਤਰੀ ਲੱਗਾ ਹੋਇਆ ਹਨਾ, ਤੇ ਉਦੋਂ ਮੈਨੂੰ ਇਹ ਲੱਭੀ ਹੈ ਨਾ। ਲੱਭਿਆ ਤਾਂ ਵੈਸੇ ਬਹੁਤ ਕੁਛ ਹੈ ਨਾ, ਜਿਵੇਂ ਆਹ ਵਾਲਾ ਹੋ ਗਿਆ, ਜਿਵੇਂ ਆਪਾਂ ਇਹ ਵੀ ਹੈ, ਜਿਵੇਂ ਇਹਨੂੰ ਡੈਕੋਰ ਕਰਾਉਂਦੇ ਹੁੰਦੇ ਸੀਗੇ ਹੈ ਨਾ, ਵੀ ਜਿਹੜੇ ਸਿਹਰੇ ਹੁੰਦੇ ਸੀਗੇ। ਇਹ ਹੈਗਾ ਸਾਡੇ ਜਵਾਈ ਦਾ, ਮੇਰੀ ਨਣਦ ਦੇ ਹਸਬੈਂਡ ਦਾ, ਮੇਰੇ ਨਣਦੋਈਏ ਦਾ ਹੈ ਨਾ। ਤੇ ਦੇਖੋ ਇਹਦੇ ਵਿੱਚ ਦਬਕਾ ਦੁਬਕਾ ਲੱਗਾ ਹੁੰਦਾ ਸੀ ਤੇ ਇਹ ਵੀ ਟ੍ਰੈਂਡ ਹੁੰਦਾ ਸੀਗਾ ਇੱਕ ਹਨਾ। ਤੇ ਕਲੀਰੇ ਵਗੈਰਾ ਹਨਾ, ਵੀ ਉਹ ਚੀਜ਼ਾਂ ਹੁੰਦੀਆਂ ਸੀਗੀਆਂ, ਇਹ ਸਾਰੀਆਂ ਚੀਜ਼ਾਂ ਰੱਖਦੇ ਹੁੰਦੇ ਸੀਗੇ ਆਪਾਂ। ਤੇ ਮੈਂ ਨਾ ਅੱਜ ਉਹ ਮੰਮੀ ਨੇ ਕਿਹਾ ਸੀਗਾ ਵੀ ਤੁਸੀਂ ਉਹ ਜ਼ਰੂਰ ਕੱਢਣਾ ਹੈਗਾ, ਉਹ ਜਿਹੜਾ ਕਢਾਈ ਵਾਲਾ ਕੱਢਿਆ ਹੋਇਆ ਸੀਗਾ ਹਨਾ, ਉਹਨੂੰ ਕੱਢ ਕੇ ਵੀ ਆਪਾਂ ਨਾ ਉਹ ਕਰਵਾਉਣਾ ਹੈਗਾ।
ਵੀ ਉਹਨੂੰ ਨਾ ਸਰਾਣੇ ਦਾ ਉੱਪਰਲਾ ਕਵਰ ਬਣਾ ਲਾਂਗੇ, ਹੇਠਾਂ ਆਪਾਂ ਕੋਈ ਕੱਪੜਾ ਲਾ ਲਾਂਗੇ, ਕਿਉਂਕਿ ਉਹ ਨਾ ਖੱਦਰ ਦਾ ਹੈ, ਜਾਲੀ ਖੱਦਰ ਕੇਸਮੈਂਟ ਹੁੰਦਾ ਸੀਗਾ, ਅਸੀਂ ਵੀ ਕੱਢਦੇ ਹੁੰਦੇ ਸੀਗੇ। ਤੇ ਉਹਦੇ 'ਚ ਬੜੀ ਸੋਹਣਾ ਕੰਬੀਨੇਸ਼ਨ ਬਣਾਇਆ ਹੋਇਆ ਹੈ ਨਾ, ਵੀ ਉਹ ਮੱਥਾ ਮਾਰਿਆ ਹੋਊਗਾ, ਉਹ ਹੁੰਦਾ ਸੀਗਾ ਮੱਖੀ ਤੋਪਾ ਕਹਿੰਦੇ ਹੁੰਦੇ ਸੀਗੇ। ਹੁਣ ਵੈਸੇ ਉਹਨੂੰ ਕੁੰਡੀ ਵੀ ਕਹਿਣ ਲੱਗੇ ਮੇਰੇ ਖਿਆਲ 'ਚ, ਕੁੰਡੀ ਤੋਪਾ ਜਾਂ ਤੇ, ਪਰ ਉਹ ਮੱਖੀ ਤੋਪਾ ਹੁੰਦਾ ਸੀਗਾ। ਤੇ ਉਹਨੂੰ ਬਸ ਗਿਣਨੇ ਹੀ ਹੁੰਦੇ ਸੀ ਹਨਾ ਵੀ ਕਿੰਨੀ ਛੱਡ ਕੇ ਮੱਖੀਆਂ ਜਿਹੀਆਂ ਬਣਾਈਆਂ ਹੈਗੀਆਂ। ਮੈਂ ਵੀ ਚਾਦਰਾਂ ਕੱਢੀਆਂ ਸੀਗੀਆਂ ਉਦੋਂ, ਬੜਾ ਬਚਪਨ 'ਚ ਸਾਰੇ ਹੀ ਕਰਦੇ ਹੁੰਦੇ ਸੀਗੇ ਹਨਾ। ਤੇ ਇੱਥੇ ਮੈਂ ਲੱਗੀ ਸੀਗੀ ਇਹਦਾ ਸਮਾਨ ਫਰੋਲਣ ਹਨਾ। ਹਾਂ, ਇਹ ਹਾਰਦਿਕ ਦੇ ਖਿਡੌਣਿਆਂ ਦਾ ਜਿਹੜਾ ਗੱਟਾ ਭਰਿਆ ਪਿਆ ਹੈਗਾ। ਤੇ ਇਹਦੇ ਵਿੱਚ ਹੋਰ ਵੀ ਮੈਂ ਤੁਹਾਨੂੰ ਡੈਕੋਰੇਸ਼ਨ ਦੀਆਂ ਚੀਜ਼ਾਂ ਦਿਖਾਉਂਗੀ ਜਿਹੜੀਆਂ ਪਹਿਲਾਂ ਹੁੰਦੀਆਂ ਸੀਗੀਆਂ। ਇੱਕ ਨਾ ਅਸੀਂ ਉਸ ਸਮੇਂ ਦੇ ਵਿੱਚ ਬਣਾਉਂਦੇ ਹੁੰਦੇ ਸੀਗੇ, ਜਿਵੇਂ ਮੰਨ ਲਓ ਇੱਕ ਟਾਹਣੀ ਲੈ ਲਈ ਹਨਾ, ਕਿੱਕਰ ਦੀ ਟਾਹਣੀ ਲੈ ਕੇ ਤੇ ਉਹਦੇ 'ਚ ਥਰਮੋਕੋਲ ਦੇ ਗੋਲੇ ਬਣਾ ਕੇ ਹਨਾ, ਉਹ ਸੂਲਾਂ ਦੇ ਉੱਤੇ ਟੰਗ ਟੰਗ ਕੇ, ਤੇ ਇਸ ਤੋਂ ਬਾਅਦ ਅਸੀਂ ਪੋਟ ਬਣਾ ਲੈਂਦੇ ਸੀ, ਜਿਵੇਂ ਬਚੇ ਹੋਏ ਕਰੂਏ ਹੁੰਦੇ ਸੀ ਹਨਾ, ਤੇ ਜਾਂ ਬੋਤਲਾਂ ਹੀ ਕੱਟ ਲੈਂਦੇ ਹੁੰਦੇ ਸੀ। ਬੋਤਲਾਂ ਕੱਟ ਕੇ ਹਨਾ ਉਹਦਾ ਪੋਟ ਬਣਾ ਲਿਆ, ਉਹਨੂੰ ਰੰਗ ਲੈਂਦੇ ਹੁੰਦੇ ਸੀ ਹਨਾ, ਕਲਰ ਕਰਕੇ, ਸਟੋਨ ਲਗਾ ਕੇ, ਤੇ ਉਹਨੂੰ ਫਲਾਵਰ ਪੋਟ ਬਣਾ ਲੈਂਦੇ ਹੁੰਦੇ ਸੀਗੇ। ਤੇ ਇੱਥੇ ਇਹਦੇ ਇੰਨੇ ਜ਼ਿਆਦਾ ਟੋਏ ਪਏ ਸੀ, ਮੈਨੂੰ ਇਹ ਸੀਗਾ ਵੀ ਵੰਡ ਹੀ ਦੇਵਾਂ ਅੱਧੇ ਅੱਧੇ ਕਰਕੇ ਹਨਾ, ਬਾਹਲੇ ਰੱਖਣ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਜਦੋਂ ਬੰਨ੍ਹ ਕੇ ਹੀ ਰੱਖਣੇ ਆ। ਤੇ ਇਹ ਮੈਨੂੰ ਬੋਲਦਾ ਸੀ ਮੈਨੂੰ ਕੱਢ ਕੇ ਦਿਓ, ਕਿਉਂਕਿ ਇਹਨੂੰ ਨਾ ਬੜੀ ਆਦਤ ਹੈਗੀ ਹੈ ਪਿੱਲੋ ਜੇ ਤੇ ਆਹ ਪੋਲੇ ਪੋਲੇ ਜੇ ਨਾਲ ਲੈ ਕੇ ਪੈਣ ਦੀ। ਇੱਕ ਅੱਧਾ ਤਾਂ ਇਹਨੇ ਨਾਲ ਲੈ ਕੇ ਪੈਣੇ ਹੁੰਦਾ ਆ, ਦੋ ਤਿੰਨ ਤੇ ਕੱਛੂ ਜਿਹੇ ਹੀ ਰੱਖੀ ਬੈਠਾ ਹੈਗਾ ਹਨਾ। ਤੇ ਇਹਦੇ ਕੋਲ ਕੁੱਤਾ, ਬਿੱਲਾ, ਐਲੀਫੈਂਟ ਹਨਾ, ਮੌਂਕੀ ਤੇ ਆ ਗੋਲ ਪਿੱਲੋ, ਚੌਰਸ ਪਿੱਲੋ, ਨਿੱਕੇ ਨਿੱਕੇ ਇੰਨੇ ਜ਼ਿਆਦਾ। ਪਤਾ ਨਹੀਂ ਇਹਦੀ ਨਿਗਾਹ ਜਦੋਂ ਆਪਾਂ ਕਿਤੇ ਮੇਲੇ ਤੇ ਜਾਂਦੇ ਹਾਂ, ਮਾਰਕੀਟ ਜਾਂਦੇ ਹਾਂ ਹਨਾ, ਵੀ ਸੌਫਟ ਟੋਏ ਤੇ ਕਿਉਂ ਪੈਂਦੀ ਆ। ਆਹ ਇੱਕ ਸ਼ੂਟਰ ਗਨ ਸੀਗਾ, ਉਹਦਾ ਗੋਲ ਜਿਹਾ ਆਹ ਟਾਇਰ ਜਿਹਾ ਹੀ ਬਚਿਆ ਹੈਗਾ ਹਨਾ। ਮਹਿੰਗੀਆਂ ਮਹਿੰਗੀਆਂ ਗਨ ਇੰਨੀਆਂ ਲਿੱਤੀਆਂ, ਇਹ ਵੀ ਬਹੁਤ ਮਹਿੰਗੀ ਆਈ ਸੀਗੀ, ਮੈਨੂੰ ਲੱਗਦਾ ਹਜ਼ਾਰ ਹਜ਼ੂਰ ਦੇ ਵਿੱਚ ਹੀ ਸੀਗੀ ਸ਼ਾਇਦ ਇਹ। ਤੇ ਕਿੱਥੇ ਸਾਡੇ ਸਮੇਂ ਹੁੰਦੇ ਸੀਗੇ, ਸਾਨੂੰ ਕਿੱਥੇ ਇਹੋ ਜਿਹੇ ਖਿਡੌਣੇ ਮਿਲਦੇ ਹੁੰਦੇ ਸੀ ਹਨਾ। ਸਾਨੂੰ ਤਾਂ ਬਸ ਇੱਕ ਗੁੱਡੀ ਜਿਹੀ ਹੁੰਦੀ ਸੀਗੀ, ਉਹ ਜੇ ਪਾ ਦਿੰਦੇ ਤਾਂ ਅੱਖਾਂ ਬੰਦ ਕਰ ਲੈਂਦੀ, ਜੇ ਉਹਨੂੰ ਬਿਠਾ ਦਿੰਦੇ ਤਾਂ ਬਸ ਅੱਖਾਂ ਖੋਲ੍ਹ ਲੈਂਦੀ ਸੀਗੀ। ਤੇ ਮੇਰੀ ਨਾ ਨਾਨੀ ਸਾਨੂੰ ਬਣਾ ਕੇ ਦਿੰਦੀ ਹੁੰਦੀ ਸੀਗੀ।
ਕੱਪੜੇ ਨੂੰ ਗੋਲ ਗੋਲ ਕਰ ਲੈਂਦੀ, ਫਿਰ ਉਹਨੂੰ ਫੋਲਡ ਕਰਕੇ ਤੇ ਉਹਦੇ ਉੱਪਰ, ਮੂੰਹ ਦੇ ਉੱਪਰ ਉਹਦੇ 'ਤੇ ਸਕਿੰਨ ਦਾ ਕੱਪੜਾ ਲਾ ਕੇ, ਮਤਲਬ ਸਕਿੰਨ ਕਲਰ ਦਾ ਜਾਂ ਵਾਈਟ ਹੀ ਲਾ ਦਿੰਦੀ ਸੀ ਉਹਦੇ, ਹੈ ਨਾ। ਅਤੇ ਧਾਗੇ ਨਾਲ ਉਹਦੀਆਂ ਅੱਖਾਂ ਕਾਲੀਆਂ ਬਣਾ ਦਿੰਦੀ, ਰੈੱਡ ਕਲਰ ਦੇ ਲਿਪਸ ਬਣਾ ਦਿੰਦੀ ਧਾਗੇ ਨਾਲ, ਹੈ ਨਾ। ਅਤੇ ਉਹ ਗੁੱਡੀਆਂ ਬਣਾ ਕੇ ਦਿੰਦੀ ਹੁੰਦੀ ਸੀ। ਅਤੇ ਉਹਦੀਆਂ ਬਾਹਾਂ ਬਣਾਉਣ ਵਾਸਤੇ ਨਾ ਨਾਨੀ ਮੇਰੀ ਸਿੱਧਾ ਹੀ ਡੱਕਾ ਲੈ ਲੈਂਦੀ, ਜਿਵੇਂ ਆਪਾਂ, ਹੈ ਨਾ, ਜਿਵੇਂ ਉਹ ਆਪਾਂ ਟੀ ਜਿਹੀ ਬਣਾ ਲਈਏ, ਮਤਲਬ ਥੋੜ੍ਹਾ ਜਿਹਾ ਨੀਚੇ ਨੂੰ ਕਰਕੇ ਬਣਾ ਲਈਏ, ਹੈ ਨਾ, ਪਲੱਸ ਦਾ ਸਾਈਨ ਜਿਹਾ ਬਣ ਜਾਂਦਾ, ਉਵੇਂ ਉਹਦੀਆਂ ਖੜ੍ਹੀਆਂ ਜਿਹੀਆਂ ਬਾਹਾਂ ਹੁੰਦੀਆਂ ਸੀ। ਫਿਰ ਅਸੀਂ ਬਸ ਉਹਦੇ ਕੱਪੜੇ ਪਟੋਲਿਆਂ ਦੇ, ਹੈ ਨਾ, ਵੀ ਕਮੀਜ਼ ਬਣਾਈ ਜਾਂਦੇ ਰਹਿੰਦੇ ਸੀ ਸੂਈਆਂ ਦੇ ਨਾਲ ਹੀ, ਹੈ ਨਾ। ਬਸ ਇਹ ਹੁੰਦੀਆਂ ਸੀ ਸਾਡੀਆਂ ਖੇਡਾਂ। ਅਤੇ ਜਾਂ ਮੇਰੀ ਨਾਨੀ ਨਿੱਕੇ ਹੁੰਦਿਆਂ ਨੂੰ ਮਿੱਟੀ ਦੇ ਬਣਾ ਬਣਾ ਕੇ ਦਿੰਦੀ ਸੀ, ਮਿੱਟੀ ਦਾ ਚੁੱਲ੍ਹਾ ਬਣਾ ਤਾ। ਜਦੋਂ ਵੀ ਉਹਨਾਂ ਨੇ ਮਿੱਟੀ ਦਾ ਆਪ ਕੰਮ ਕਰਨਾ ਹੁੰਦਾ ਸੀ, ਚੁੱਲ੍ਹੇ ਚਾਲ੍ਹੇ ਨੂੰ ਮਿੱਟੀ ਲਾਉਣੀ ਹੁੰਦੀ ਸੀ, ਕਿਉਂਕਿ ਉਹਨਾਂ ਦਾ ਨਾ ਘਰ ਉਦੋਂ ਲਿਪਦੇ ਹੁੰਦੇ ਸੀ ਜਦੋਂ ਮੈਂ ਨਿੱਕੀ ਜਿਹੀ ਹੁੰਦੀ ਸੀਗੀ, ਮਤਲਬ ਵਿਹੜੇ ਦੇ ਵਿੱਚ ਲਿਪਾਈ ਜਿਹੀ ਕਰਦੇ ਹੁੰਦੇ ਸੀ ਮਿੱਟੀ ਨਾਲ। ਥੋੜ੍ਹੇ ਦਿਨਾਂ ਬਾਅਦ ਕੱਚਾ ਸੀ ਵਿਹੜਾ, ਅਤੇ ਇੱਕ ਅੱਧੀ ਸ਼ਾਇਦ ਮੈਨੂੰ ਲੱਗਦਾ ਕੰਧ ਵੀ ਉਹਨਾਂ ਦੀ ਕੱਚੀ ਹੋਊਗੀ, ਉਹਨੂੰ ਲਿਪਦੇ ਜਿਹੇ ਹੁੰਦੇ ਸੀਗੇ ਅਤੇ ਉਹ ਮੈਨੂੰ ਉਦੋਂ ਬਣਾ ਕੇ ਦਿੰਦੇ ਹੁੰਦੇ ਸੀ। ਮੈਂ ਬਹੁਤ ਟਾਈਮ ਰਹਿੰਦੀ ਹੁੰਦੀ ਸੀ ਆਪਦੇ ਨਾਨਕੇ, ਅਤੇ ਉਹ ਮੈਨੂੰ ਬਣਾ ਕੇ ਦਿੰਦੇ ਹੁੰਦੇ ਸੀਗੇ ਮਿੱਟੀ ਦਾ ਉਹ ਚੁੱਲ੍ਹਾ, ਹੈ ਨਾ। ਇੱਕ ਵਿਸਲ ਜਿਹੀ ਵੀ ਬਣਾ ਕੇ ਦਿੱਤੀ ਸੀ ਇੱਕ ਵਾਰੀ ਉਹਨਾਂ ਨੇ। ਬੜੇ ਨਿੱਕੇ ਨਿੱਕੇ ਤੋਤਾ ਬਣਾ ਤਾ, ਜਿਵੇਂ ਚਿੜੀ ਬਣਾ ਤੀ, ਉਹ ਮਿੱਟੀ ਦੇ ਬਣਾ ਬਣਾ ਦਿੰਦੇ ਹੁੰਦੇ ਸੀ ਅਤੇ ਮੈਨੂੰ ਸੁਕਾ ਲੈਂਦੇ ਹੁੰਦੇ ਸੀ। ਉਹਤੋਂ ਬਾਅਦ ਪਤਾ ਨਹੀਂ ਅੱਗ 'ਚ ਸੁੱਟਦੇ ਹੁੰਦੇ ਸੀ, ਚੁੱਲ੍ਹੇ 'ਚ ਸੁੱਟ ਕੇ ਅਤੇ ਉਹਨੂੰ ਪਕਾ ਦਿੰਦੇ ਹੁੰਦੇ ਸੀਗੇ। ਬੜੇ ਸੋਹਣੇ ਸੋਹਣੇ ਖਿਡੌਣੇ ਬਣਾ ਕੇ ਦਿੰਦੇ ਹੁੰਦੇ ਸੀਗੇ ਉਹ। ਅਤੇ ਸਾਨੂੰ ਉਦੋਂ ਮੁੱਲ ਦਾ ਕੁਛ ਨਹੀਂ ਮਿਲਦਾ ਹੁੰਦਾ ਸੀ। ਇਹ ਤੋਂ ਬਾਅਦ ਹੀ ਖੇਡ ਖਿਡੌਣੇ ਜਿਹੇ ਸ਼ੁਰੂ ਹੋਏ ਆ, ਜਦੋਂ ਜਿਵੇਂ ਜਿਵੇਂ ਅਸੀਂ ਵੱਡੇ ਹੋਈ ਗਏ। ਪਤਾ ਨਹੀਂ ਵੀ ਸੁਰਤ ਹੀ ਉਦੋਂ ਆਈ ਸੀ ਵੀ ਖੇਡ ਖਿਡੌਣੇ ਬਾਜ਼ਾਰਾਂ 'ਚ ਵੀ ਹੁੰਦੇ ਆ, ਹੈ ਨਾ, ਗੁੱਡੀਆਂ ਜਿਹੀਆਂ, ਹੈ ਨਾ। ਇਹ ਤੋਂ ਬਾਅਦ ਜਾਂ ਗੁੱਡਾ ਜਿਹਾ ਹੁੰਦਾ ਸੀ, ਫੌਜੀ ਹੁੰਦਾ ਸੀ ਇੱਕ, ਅਤੇ ਉਹ ਲੈ ਦਿੰਦੇ ਹੁੰਦੇ ਸੀ ਘਰ ਦੇ, ਹੈ ਨਾ। ਅਤੇ ਤੋਤੇ ਹੁੰਦੇ ਸੀਗੇ, ਗਲੀਆਂ 'ਚ ਵਿਕਣੇ ਵੀ ਆਉਂਦੇ ਹੁੰਦੇ ਸੀ ਤੋਤੇ ਮਿੱਟੀ ਦੇ, ਮੋਸਟਲੀ ਲੋਕ ਨਾ ਉਹ ਲੈਂਦੇ ਹੁੰਦੇ ਸੀਗੇ। ਅਤੇ ਇੱਕ ਮੈਨੂੰ ਆ ਨਾ ਬੁੱਕ ਲੱਭੀ ਹੈ ਇਹਨਾਂ ਦੀ, ਮੇਰੇ ਹਸਬੈਂਡ ਦੀ ਹੈਗੀ ਹੈ ਇਹ ਪੁਰਾਣੀ ਬੁੱਕ, ਅਤੇ ਇਹ ਮੈਂ ਤੁਹਾਡੇ ਨਾਲ ਸਟੋਰੀਆਂ ਪਿੱਛੋਂ ਨਾ ਸ਼ੇਅਰ ਕਰੂੰਗੀ।
ਤੇ ਲਓ ਜੀ, ਇੱਕ ਚੀਜ਼ ਮੈਨੂੰ ਇਹ ਮਿਲੀ ਹੈਗੀ ਹੈ। ਇਹ ਹੁੰਦੇ ਸੀ ਕੈਮਰੇ। ਉਸ ਸਮੇਂ 'ਚ ਅਸੀਂ ਆਹ ਕੈਮਰੇ ਯੂਜ਼ ਕਰਦੇ ਹੁੰਦੇ ਸੀ। ਜਾਂ ਤਾਂ ਅਸੀਂ ਲੈ ਲੈਂਦੇ ਹੁੰਦੇ ਸੀ ਪੈਸੇ ਪੂਸੇ ਇਕੱਠੇ ਕਰਕੇ, ਹਨਾ, ਜਾਂ ਸਾਨੂੰ ਗਿਫਟਡ ਹੁੰਦੇ ਸੀ ਬਾਹਰੋਂ, ਹਨਾ। ਇਹ ਬਾਹਰਲਿਆਂ ਕੋਲੇ ਤਾਂ ਬਾਹਰੇ ਹੁੰਦੇ ਸੀ ਉਦੋਂ, ਹਨਾ। ਇਹਦੇ ਵਿੱਚ ਸੈੱਲ ਪੈਂਦੇ ਸੀ ਤੇ ਕਈ ਚਾਰਜ ਵੀ ਹੁੰਦੇ ਸੀਗੇ, ਹਨਾ, ਚਾਰਜਰ ਹੁੰਦੇ ਸੀ, ਇੱਥੋਂ ਔਨ ਆਫ ਹੋ ਜਾਂਦਾ ਸੀਗਾ, ਦੇਖੋ। ਤੇ ਆਹ ਇਹਦੇ ਵਿੱਚ ਹੁੰਦੀਆਂ ਸੀ ਚਿੱਪ ਚੁੱਪ ਜਿਹੀਆਂ ਪੈਂਦੀਆਂ ਹੁੰਦੀਆਂ ਸੀ, ਹਨਾ। ਤੇ ਉਦੋਂ ਕਿਤੇ ਜਾਂਦੇ ਹੁੰਦੇ ਸੀ, ਟ੍ਰਿਪ ਤੇ ਜਾਂਦੇ ਹੁੰਦੇ ਸੀ ਜਾਂ ਕੋਈ ਫੰਕਸ਼ਨ ਹੁੰਦਾ ਸੀ ਤੇ ਇਹ 'ਚ ਖਿੱਚ ਲੈਂਦੇ ਸੀਗੇ ਤੇ ਇਹ ਚਿੱਪ ਕੰਪਿਊਟਰ 'ਚ ਪਾ ਕੇ ਆਪਾਂ ਫੋਟੋ ਇਹਦੀਆਂ ਕਰਵਾ ਸਕਦੇ ਹੁੰਦੇ ਸੀਗੇ। ਤੇ ਮੈਂ ਨਾ ਇਹ ਬਹੁਤ ਯੂਜ਼ ਕੀਤਾ। ਇਹ ਤਾਂ ਇਹਨਾਂ ਦਾ ਹੈ, ਮਤਲਬ ਮੇਰੇ ਹਸਬੈਂਡ ਦਾ। ਮੇਰੇ ਕੋਲ ਵੀ ਸੇਮ ਐਵੇਂ ਦਾ ਮੇਰੀ ਨਾ ਪ੍ਰਿੰਸੀਪਲ ਮੈਡਮ ਸੀ ਤੇ ਉਹਨੇ ਦਿੱਤਾ ਸੀ ਮੈਨੂੰ। ਉਹਨਾਂ ਦੇ ਬੇਟੇ ਨੇ ਉਹਨਾਂ ਨੂੰ ਬਾਹਰੋਂ ਭੇਜਿਆ ਸੀਗਾ, ਉਹਨਾਂ ਨੇ ਮੈਨੂੰ ਦੇ ਦਿੱਤਾ ਸੀ। ਜਦੋਂ ਟ੍ਰਿਪ ਤੇ ਜਾਂਦੇ ਸੀ ਜਾਂ ਕਈ ਵਾਰੀ ਕਾਲਜ 'ਚ ਫੰਕਸ਼ਨ ਹੁੰਦਾ ਸੀ ਨਾ, ਉਦੋਂ ਕਰ ਲੈਂਦੇ ਹੁੰਦੇ ਸੀਗੇ। ਇਹ ਹੋਊਗੀ ਸਾਡੇ ਕਾਲਜ ਟਾਈਮ, ਮਤਲਬ 2005 ਪੁੰਜ 'ਚ ਇਹ ਚੱਲਦਾ ਹੁੰਦਾ ਸੀਗਾ ਉਦੋਂ, ਹੁਣ ਤੋਂ ਕਿੰਨੇ ਸਾਲ ਪਹਿਲਾਂ, ਨਹੀਂ 5 ਚ ਨਹੀਂ 10 ਤੱਕ ਵੀ ਮੈਂ ਯੂਜ਼ ਕਰਦੀ ਰਹੀ ਹਾਂ, ਹਨਾ। 10 ਤੱਕ ਅਸੀਂ ਟ੍ਰਿਪ ਤੇ ਜਾਂਦੇ ਹੁੰਦੇ ਸੀ। ਹਾਂ, ਉਦੋਂ 9-10 ਦੇ ਵਿੱਚ ਮੈਂ ਇਹਨਾਂ ਦੇ ਦੁਆਰੇ ਫੋਟੋ ਖਿੱਚੀਆਂ ਟ੍ਰਿਪ ਤੇ ਜਦੋਂ ਜਾਂਦੀ ਸੀਗੀ, ਹਨਾ। ਇੱਕ ਤਾਂ ਸਾਡੀ ਟੈਂਕੀ ਬਹੁਤ ਰੌਲਾ ਪਾਉਂਦੀ ਹੈ, ਉਹਦੀ ਤਾਰ ਵਿੱਚ ਡੁੱਬ ਜਾਂਦੀ ਹੈ, ਟੈਂਕੀ ਭਰ ਗਈ ਹੈ, ਟੈਂਕੀ ਭਰ ਗਈ ਹੈ, ਉਹ ਮਸ਼ੀਨ ਜਿਹੀ ਲੱਗੀ ਹੈ, ਹਨਾ। ਇਹ ਵੀ ਬਹੁਤ ਵਧੀਆ ਚੀਜ਼ ਹੁੰਦੀ ਸੀਗੀ ਤੇ ਇਹਦੇ ਨਾਲ ਵੀਡੀਓ ਅਸੀਂ ਵਧੀਆ ਸੇਵ ਕਰ ਸਕਦੇ ਹੁੰਦੇ ਸੀਗੇ, ਮਤਲਬ ਫੋਟੋ ਫੋਟੋ ਖਿੱਚ ਕੇ, ਹਨਾ।
ਕਲੈਰਿਟੀ ਵਧੀਆ ਹੁੰਦੀ ਸੀ ਕਈਆਂ ਦੀ ਤਾਂ ਬਹੁਤ ਅੱਛੀ ਹੁੰਦੀ ਸੀਗੀ ਤੇ ਕਾਫੀ ਜ਼ਿਆਦਾ ਇਹਦੇ ਜਿੰਨੀਆਂ ਮਰਜ਼ੀ ਅਨਲਿਮਟਿਡ ਫੋਟੋ ਮੈਨੂੰ ਲੱਗਦਾ ਖਿੱਚ ਲੈਂਦੇ ਸੀ ਚਿੱਪ ਦੇ ਹਿਸਾਬ ਨਾਲ, ਜਿੰਨੀ ਮੈਮਰੀ ਹੁੰਦੀ ਸੀਗੀ ਉਹਦੀ, ਹਨਾ। ਤੇ ਜੇ ਡੈਕੋਰੇਸ਼ਨ ਵਾਲਿਆਂ ਦੀ ਹੋਰ ਆਪਾਂ ਗੱਲ ਕਰੀਏ ਹਨਾ, ਤੇ ਇਹੋ ਜਿਹੇ ਫਲਾਵਰ, ਐਵੇਂ ਦੇ ਫਲਾਵਰ ਫਲੂਵਰ ਦੇ ਨੀ ਬਹੁਤ ਹੁੰਦੇ ਸੀਗੇ ਤੇ ਪੋਟ ਦੇ ਵਿੱਚ ਲੱਗੇ ਹੁੰਦੇ ਸੀਗੇ। ਇਹ ਤਾਂ ਚਲੋ ਮੈਨੂੰ ਲੱਗਦਾ ਰੈਡੀਮੇਡ ਹੈ, ਤੇ ਇਹ ਬਣਾਉਂਦੇ ਵੀ ਹੁੰਦੇ ਸੀ। ਸਾਡੇ ਨਾ ਸਕੂਲ 'ਚ ਵੀ ਸਿਖਾਉਣ ਆਉਂਦੇ ਹੁੰਦੇ ਸੀ ਕਿ ਉਹ ਸਟੈਚ ਜੇ ਨਹੀਂ ਹੋ ਜਾਂਦੇ ਹੁੰਦੇ ਸੀਗੇ, ਕੀ ਉਹਨੂੰ ਬੋਲਦੇ ਹੁੰਦੇ ਸੀਗੇ, ਤਾਰਾਂ ਤੋਂ ਬਣਾ ਕੇ ਨਾ, ਤਾਰਾਂ ਦੇ ਨਾਲ ਬਣਾਉਂਦੇ ਹੁੰਦੇ ਸੀਗੇ ਉਹ। ਮੈਨੂੰ ਯਾਦ ਨਹੀਂ ਆ ਰਿਹਾ ਉਹਦਾ ਕੀ ਨਾਮ ਸੀ। ਕਲਰਫੁੱਲ ਹੁੰਦੇ ਸੀਗੇ ਤੇ ਉਹਦੇ ਰਬੜ ਬੈਂਡ ਵੀ ਬਣਾਉਂਦੇ ਸੀ, ਉਹਦੇ ਫਲਾਵਰ ਵੀ ਬਹੁਤ ਸੋਹਣੇ ਬਣਦੇ ਸੀ। ਉਹ ਵੀ ਮੇਰੀ ਨਣਦ ਦਾ ਕਈ ਸਮਾਨ ਹੈ ਜਿਹੜਾ ਨਾ, ਜਿਵੇਂ ਉਹਨੇ ITI ਕੀਤੀ ਹੈ, ਹੁਣ ਮੈਨੂੰ ਮਿਲਿਆ। ਮੈਂ ਕਿਹਾ ਸਾਡੇ ਸਕੂਲ 'ਚ ਵੀ ਸਿਖਾਉਣ ਆਉਂਦੇ ਸੀ ਤੇ ਉਦੋਂ ਵੀ ਬਹੁਤ ਸੋਹਣੇ ਸੋਹਣੇ ਫਲਾਵਰ ਬਣਾਉਂਦੇ ਹੁੰਦੇ ਸੀ ਹਨਾ। ਤੇ ਸੀਨਰੀਆਂ ਤਾਂ ਮੇਨ ਹੀ ਹੁੰਦੀਆਂ ਸੀ ਹਨਾ, ਤੇ ਉਹਦੇ ਵਿੱਚ ਕਈ ਸਾਡੇ ਸਾਰੇ ਸੀਨਰੀਆਂ ਲੱਗੀਆਂ ਹੁੰਦੀਆਂ ਸੀਗੀਆਂ ਅੱਗੇ। ਉਹ ਨਾ ਵੀ ਦੋ ਲੇਡੀਜ਼ ਸੀਗੀਆਂ ਹਨਾ, ਪਾਣੀ ਭਰੀ ਜਾਂਦੀਆਂ ਸੀਗੀਆਂ। ਪਹਿਲਾਂ ਤਾਂ ਮੈਨੂੰ ਲੱਗਦਾ ਮੇਰੀ ਮੰਮੀ ਨੇ ਉਹ ਕਢਾਈ ਕੀਤੀ ਹਨਾ ਪਾਣੀ ਭਰਦਿਆਂ ਦੀ, ਤੇ ਉੱਤੇ ਵਰਡਿੰਗ ਵੀ ਲਿਖੀ ਹੋਈ ਸੀ ਕੁਛ ਨਾ ਕੁਛ, ਮੈਨੂੰ ਯਾਦ ਨਹੀਂ। ਤੇ ਇੱਕ ਉਹ ਕਿੱਕਰ ਤੇ ਕਾਟੋ ਰਹਿੰਦੀ ਹਨਾ, ਤੇ ਉਹ ਵਰਡਿੰਗ ਲਿਖ ਕੇ ਇੱਕ ਸੀਨਰੀ ਉਹ ਸਾਡੇ ਬਣੀ ਹੁੰਦੀ ਸੀਗੀ। ਉਹ ਨਾ ਖੇਤ ਦੇ ਵਿੱਚ ਜਿਵੇਂ ਕੁਛ ਕੰਮ ਕਰ ਰਿਹਾ ਸੀਗਾ ਜੈਂਟਸ ਹਨਾ, ਤੇ ਲੇਡੀ ਉਹਦਾ ਵੀ ਖਾਣਾ ਲੈ ਕੇ ਜਾਂਦੀ, ਭੱਤਾ ਲੈ ਕੇ ਜਾਂਦੀ ਆ ਹਨਾ, ਉਹ ਲਿਖਿਆ ਹੋਇਆ ਸੀਗਾ ਵੀ ਕੱਲਾ ਨਾ ਜਾਈ ਖੇਤ ਹਨਾ, ਕਿੱਕਰ ਤੇ ਕਾਟੋ ਰਹਿੰਦੀ, ਉਹ ਲਿਖਿਆ ਹੁੰਦਾ ਸੀਗਾ। ਤੇ ਇੰਨੀਆਂ ਸੋਹਣੀਆਂ ਸੀਗੀਆਂ ਨਾ, ਹਜੇ ਵੀ ਮੈਨੂੰ ਯਾਦ ਹੈਗਾ ਉਹ। ਤੇ ਉਦੋਂ ਨਾ ਕਮਰੇ ਦੇ ਵਿੱਚ ਹੀ ਲੱਗਣਾ ਹੁੰਦਾ ਸੀ, ਕਿੰਨੀਆਂ ਕਿੰਨੀਆਂ ਲਾ ਲੈਂਦੇ ਸੀ। ਹੁਣ ਤਾਂ ਲੋਕ ਬਹੁਤ ਘੱਟ ਲਾਉਂਦੇ ਆ। ਤੇ ਇੱਕ ਸਾਡੇ ਨਾ ਸੈਲਫਾਂ ਬਣੀਆਂ ਹੁੰਦੀਆਂ ਸੀ ਵੱਡੇ ਸਾਰੇ ਕਮਰੇ 'ਚ, ਤੇ ਉੱਥੇ ਜਿਹੜੀਆਂ ਮਤਲਬ ਮੰਮੀ ਹੋਰਾਂ ਨੂੰ ਸੋਹਣੀਆਂ ਲੱਗਦੀਆਂ ਹੁੰਦੀਆਂ ਟਰੇਆਂ ਹੁੰਦੀਆਂ ਸੀ ਨਾ, ਬਹੁਤ ਸੋਹਣੀਆਂ ਸੋਹਣੀਆਂ ਟਰੇਆਂ ਜਿਹੀਆਂ ਹੁੰਦੀਆਂ ਸੀ ਸਟੀਲ ਦੀਆਂ, ਜਿਵੇਂ ਹੁਣ ਆਪਾਂ ਕਰੋਕਰੀ ਲਿਆਉਂਦੇ ਆ, ਉਹ ਉੱਥੇ ਰੱਖਣਾ ਹੁੰਦਾ ਸੀ ਕਮਰੇ ਦੇ ਵਿੱਚ ਹੀ। ਹੁਣ ਤਾਂ ਉਹ ਨਾ ਕੋਈ ਰੱਖੇ ਹਨਾ। ਤੇ ਗਲਾਸ ਵੀ ਉਹਨਾਂ ਦੇ ਉਸ ਵੀ ਇੰਨੇ ਜ਼ਿਆਦਾ ਦਰਜਨ ਗਲਾਸਾਂ ਦੀ ਐਂ ਚਣ ਚਣ ਕੇ ਉੱਪਰ ਦੀ ਲਾ ਕੇ ਹਨਾ, ਫਿਰ ਉਹਨਾਂ ਦੇ ਫਿਰ ਉੱਪਰ ਦੀ ਲਾ ਲਾ ਕੇ ਚਣ ਚਣ ਕੇ ਭਾਂਡੇ ਰੱਖੇ ਹੁੰਦੇ ਸੀ। ਤੇ ਉਹਨੂੰ ਡੈਕੋਰੇਸ਼ਨ ਦਾ ਸਮਾਨ ਹੀ ਸਮਝਦੇ ਸੀ, ਮੈਨੂੰ ਲੱਗਦਾ ਵਧੀਆ ਸਮਝਿਆ ਜਾਂਦਾ ਸੀ। ਹਰ ਘਰ ਦੇ ਵਿੱਚ ਉਵੇਂ ਹੁੰਦਾ ਸੀ ਜਦੋਂ ਅਸੀਂ ਜਮਾਂ ਛੋਟੇ ਛੋਟੇ ਹੁੰਦੇ ਸੀਗੇ। ਖੈਰ ਫਿਰ ਚੇਂਜ ਹੁੰਦਾ ਗਿਆ, ਫਿਰ ਕਿਚਨ 'ਚ ਹੀ ਸ਼ਿਫਟ ਕਰਦੇ ਗਏ। ਕਿਚਨ 'ਚ ਵੀ ਪਹਿਲਾਂ ਲੋਕ ਸੈਲਫਾਂ ਤੇ ਚਿਣਦੇ ਹੁੰਦੇ ਸੀ, ਐਵੇਂ ਚਿਣ ਕੇ ਰੱਖ ਦਿੰਦੇ ਸੀ। ਹੁਣ ਵੀ ਵੈਸੇ ਹੈਗਾ ਕਈ ਜਗ੍ਹਾ ਤੇ, ਜਿਵੇਂ ਆਪਾਂ ਵੀ ਚਿਣ ਲੈਂਦੇ ਹੈਗੇ ਆ, ਪਰ ਇੰਨਾ ਨਹੀਂ, ਆਪਾਂ ਡੱਬੇ ਕੰਟੇਨਰ ਕੰਟੂਨਰ ਜਿਹੇ ਚਿਣਦੇ ਹੈਗੇ ਆ ਹਨਾ। ਦੇਖੋ ਸਮੇਂ ਦੇ ਹਿਸਾਬ ਨਾਲ ਕਿੰਨਾ ਫਰਕ ਪੈ ਗਿਆ ਹਨਾ। ਹੁਣ ਇਹੋ ਜਿਹੇ ਫਲਾਵਰ ਪੋਟ ਰੱਖਦੇ ਲੋਕ ਜ਼ਰੂਰ ਹੈ, ਪਰ ਉਹ ਰੱਖਦੇ ਹੈਗੇ ਜਿਵੇਂ ਸਟੇਅਰ 'ਤੇ ਰੱਖ ਲਿਆ ਹਨਾ, ਕੋਰਨਰ 'ਤੇ ਰੱਖ ਲਿਆ। ਹੁਣ ਉਹਨੂੰ ਚੇਂਜ ਹੋ ਗਿਆ, ਮੋਡੀਫਾਈ ਹੋ ਗਿਆ ਹਨਾ, ਮਾਡਰਨ ਜ਼ਮਾਨੇ ਦੇ ਹਿਸਾਬ ਨਾਲ ਮੋਡੀਫਾਈ ਹੋ ਜਾਂਦਾ ਹਨਾ। ਤੇ ਪੇਂਟਿੰਗਾਂ ਹੁਣ ਅਲੱਗ ਤਰੀਕੇ ਦੀਆਂ ਆਉਣ ਲੱਗ ਗਈਆਂ ਹੈਗੀਆਂ ਹਨਾ, ਐਬਸਰਡ ਪੇਂਟਿੰਗ, ਕਿੰਨੀਆਂ ਤਰ੍ਹਾਂ ਦੀਆਂ ਪੇਂਟਿੰਗ ਹੈਗੀਆਂ। ਲੋਕ ਐਬਸਰਡ ਨੂੰ ਜ਼ਿਆਦਾ ਹਨਾ ਪ੍ਰੈਫਰ ਕਰਦੇ ਆ, ਜਿਵੇਂ ਹਨਾ ਪਤਾ ਹੀ ਨਹੀਂ ਹੁੰਦਾ ਉਹਦੇ ਵਿੱਚ ਹੁੰਦਾ ਕੀ ਹੈ ਹਨਾ। ਤੇ ਉਹ ਬਹੁਤ ਸੋਹਣੀਆਂ ਹੁੰਦੀਆਂ ਸੀ ਉਸ ਸਮੇਂ ਉਹਨਾਂ ਦੇ ਕਲਚਰ ਦੇ ਹਿਸਾਬ ਨਾਲ। ਤੇ ਉਹ ਚੀਜ਼ਾਂ ਨਾ ਜਿਵੇਂ ਆਪਾਂ ਕਹਿੰਦੇ ਵੀ ਸੀਨਰੀ ਬਣਾਈ ਹੁੰਦੀ ਸੀ, ਝੋਲਿਆਂ 'ਚ ਵੀ ਉਹੀ ਹੁੰਦੀਆਂ ਸੀ, ਜਿਹੜੇ ਝੋਲੇ ਨਹੀਂ ਫੜ ਕੇ ਜਾਂਦੇ ਹੁੰਦੇ ਸੀ ਕਿਤੇ ਹਨਾ ਆਉਣ ਜਾਣ ਵਾਸਤੇ ਬੈਗ ਵੀ, ਹਾਂ ਝੋਲੇ ਹੁੰਦੇ ਸੀ। ਤੇ ਹਜੇ ਵੀ ਮਤਲਬ ਪਏ ਹੈਗੇ ਆ ਪੇਟੀਆਂ ਦੇ ਵਿੱਚ, ਉਹ ਕਿਤੇ ਗਏ ਨਹੀਂ ਹੈਗੇ ਉਹ ਝੋਲੇ। ਜਿਨ੍ਹਾਂ ਨੇ ਮਿਹਨਤ ਕੀਤੀ ਹੈ ਨਾ ਉਹਨਾਂ ਝੋਲਿਆਂ ਦੇ, ਉਹ ਰੱਖੇ ਵੀ ਆ ਸੰਭਾਲ ਕੇ।
ਮੈਂ ਬਹੁਤ ਵਾਰੀ ਦੇਖਦੀ ਹਾਂ। ਹੁਣ ਜਿਵੇਂ ਪ੍ਰੀ ਵੈਡਿੰਗਾਂ ਦੇ ਵਿੱਚ ਉਹ ਝੋਲੇ ਝੂਲੇ ਯੂਜ਼ ਕੀਤੇ ਜਾਂਦੇ ਹੈਗੇ ਆ, ਉਹ ਪਏ ਹੁੰਦੇ ਆ ਤਾਂ ਹੀ ਆ, ਤੇ ਨਹੀਂ ਫਿਰ ਉਹ ਦੁਬਾਰਾ ਬਣਵਾਉਂਦੇ ਹੋਣੇ ਆ ਉਸ ਤਰੀਕੇ ਦੇ ਨਾਲ ਹੀ, ਹਨਾ। ਤੇ ਉਹਨਾਂ ਤੇ ਵੀ ਉਹ ਸਾਰਾ ਕੁਝ ਉਵੇਂ ਕਢਾਈ ਕੀਤੀ ਜਾਂਦੀ ਹੁੰਦੀ ਸੀਗੀ, ਉਹੀ ਸਾਰਾ ਵਰਡਿੰਗ ਲਿਖ ਕੇ ਕੋਈ ਮਤਲਬ ਆ ਲੈ ਮਾਈ ਸਾਂਭ ਕੁੰਜੀਆਂ, ਇਹ ਵੀ ਮੈਂ ਦੇਖੀ ਹੈਗੀ ਹੈ ਪੇਂਟਿੰਗ, ਇਹ ਵੀ ਬਹੁਤ ਸੋਹਣੀ ਬਣੀ ਹੁੰਦੀ ਸੀਗੀ ਤੇ ਇਹ ਵੀ ਝੋਲਿਆਂ ਤੇ ਬਣਾਈ ਹੁੰਦੀ ਸੀਗੀ। ਬਹੁਤ ਸਾਰੀਆਂ ਇਹੋ ਜਿਹੀਆਂ ਵਰਡਿੰਗ ਹੁੰਦੀਆਂ ਸੀਗੀਆਂ, ਹਨਾ। ਲਓ ਜੀ, ਹੁਣ ਡੈਕੋਰੇਸ਼ਨ ਦੀਆਂ ਤਾਂ ਬਹੁਤ ਗੱਲਾਂ ਕਰ ਲਈਆਂ, ਇੱਥੇ ਕਰਦੇ ਹੈਗੇ ਵੀਡੀਓ ਦੇ ਐਂਡ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਜਿਹਦੇ ਜਿਹਦੇ ਘਰੇ ਇਹ ਸਮਾਨ ਹਜੇ ਵੀ ਪਿਆ ਜਾਂ ਜਿਨ੍ਹਾਂ ਨੇ ਦੇਖਿਆ ਹੈਗਾ, ਉਹ ਜ਼ਰੂਰ ਜ਼ਰੂਰ ਕਮੈਂਟ ਕਰਨ ਪਲੀਜ਼। ਤੇ ਮਿਲਦੇ ਆ ਨੈਕਸਟ ਟਾਈਮ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।